ਸਤਿ ਸ੍ਰੀ ਅਕਾਲ ਦੋਸਤੋ, ਮਹਿਕਪ੍ਰੀਤ ਨੂੰ ਦੁਬਾਰਾ ਤੋਂ ਬਹੁਤ ਸਾਰੀਆਂ ਮੁਸ਼ਕਿਲਾਂ ਦਾ ਸਾਹਮਣਾ ਹੈ ਜਿਹੜਾ ਕਰਨਾ ਪੈ ਰਿਹਾ ਹੈ। ਮਹਿਕਪ੍ਰੀਤ ਜਦੋਂ ਵੀ ਬਲੌਗ ਪਾਉਂਦੀ ਹੈ ਤਾਂ ਉਸ ਨੂੰ ਬਹੁਤ ਸਾਰੇ ਅਜਿਹੇ ਕਮੈਂਟ ਆਉਣ ਲੱਗ ਗਏ ਹਨ, ਜਿਸ ਦੇ ਨਾਲ ਮਹਿਕਪ੍ਰੀਤ ਬਹੁਤ ਹੀ ਹੁਣ ਦੁਬਾਰੇ ਦੁੱਖ ਦੇ ਵਿੱਚ ਜਾ ਰਹੀ ਹੈ। ਮਹਿਕਪ੍ਰੀਤ ਨੇ ਪਹਿਲਾਂ ਆਪਣੇ ਚੈਨਲ ਤੇ ਕਮੈਂਟ ਬੰਦ ਕਰ ਦਿੱਤੇ ਸੀ ਅਤੇ ਜਦੋਂ ਹੀ ਮਹਿਕ ਨੇ ਕਮੈਂਟ ਔਨ ਕੀਤੇ ਤਾਂ ਨਾਲ ਦੀ ਨਾਲ ਹੀ ਮਹਿਕ ਨੂੰ ਨੈਗੇਟਿਵ ਕਮੈਂਟ ਆਉਣੇ ਸ਼ੁਰੂ ਹੋ ਗਏ। ਮਹਿਕ ਨੂੰ ਅਜਿਹੇ ਕਮੈਂਟ ਆਉਂਦੇ ਹਨ ਜਿਵੇਂ ਕਿ ਤੇਰੇ ਮੰਮੀ ਡੈਡੀ ਵਿਚਾਰੇ ਇੰਨੇ ਜੋਗੇ ਹੈ ਨਹੀਂ ਸੀ, ਉਹ ਤੈਨੂੰ ਵਸਦੀ ਨੂੰ ਵੇਖ ਕੇ ਖੁਸ਼ ਸੀ ਨਾ ਕਿ ਹੁਣ ਹੁਣ ਪਤਾ ਨਹੀਂ ਉਹਨਾਂ ਤੇ ਕੀ ਬੀਤਦੀ ਹੈ, ਬਾਕੀ ਸਾਰੇ ਤੈਨੂੰ ਹੀ ਗਲਤ ਕਹਿਣਗੇ, ਪਤਾ ਨਹੀਂ ਤੂੰ ਕਿੱਥੇ ਰਹਿੰਦੀ ਹੈ, ਪਤਾ ਨਹੀਂ ਕਿਹਦੇ ਨਾਲ ਤੁਰੀ ਫਿਰਦੀ ਹੈ। ਅਤੇ ਦੂਸਰਾ ਕਮੈਂਟ, ਮਹਿਕ ਥੋੜ੍ਹਾ ਜਿਹਾ ਸੋਚੋ, ਤੁਸੀਂ ਕਿੰਨੀ ਦੇਰ ਤੁਸੀਂ ਕਿਸੇ ਦੇ ਘਰ ਰਹਿ ਸਕਦੇ ਹੋ, ਜੇਕਰ ਇੱਕ ਨੀਵਾਂ ਹੋ ਜਾਵੇ ਤਾਂ ਕੁਛ ਨਹੀਂ ਹੁੰਦਾ, ਕਈ ਵਾਰੀ ਆਪਣਾ ਰਿਸ਼ਤਾ ਬਚਾਉਣ ਲਈ ਬਹੁਤ ਕੁਝ ਕਰਨਾ ਪੈਂਦਾ ਹੈ। ਇਹ ਕਮੈਂਟ ਦੇਖ ਕੇ ਤੁਸੀਂ ਇਹ ਸੋਚ ਸਕਦੇ ਹੋ ਵੀ ਮਹਿਕ ਨੂੰ ਬਹੁਤ ਸਾਰੇ ਇਸਦੇ ਫੈਨਜ਼ ਹਜੇ ਵੀ ਇਹ ਨਸੀਹਤ ਦਿੰਦੇ ਹਨ ਵੀ ਤੁਸੀਂ ਆਪਣੇ ਪਰਿਵਾਰ ਦੇ ਨਾਲ ਇੱਕ ਹੋ ਜਾਓ ਅਤੇ ਨੀਵੇਂ ਹੋ ਕੇ ਆਪਣਾ ਘਰ ਬਚਾ ਲਓ, ਜੋ ਕਿ ਬਿਲਕੁਲ ਹੀ ਸਹੀ ਹੈ, ਕਿਉਂਕਿ ਮਹਿਕ ਕਦੇ ਵੀ ਆਪਣੇ ਰਿਸ਼ਤੇ ਬਾਰੇ ਆਪਣੇ ਫੈਨਜ਼ ਨੂੰ ਕਦੇ ਵੀ ਕੋਈ ਪੱਕੀ ਜਾਣਕਾਰੀ ਨਹੀਂ ਦਿੰਦੀ। ਜਦ ਕਿ ਮਹਿਕ ਨੂੰ ਦੇਖਣ ਵਾਲੇ ਇਸ ਦੇ ਚਹੇਤੇ ਹਮੇਸ਼ਾ ਹੀ ਇਸ ਵੇਟ ਦੇ ਵਿੱਚ ਰਹਿੰਦੇ ਹਨ ਵੀ ਮਹਿਕ ਆਪਣੇ ਅਤੇ ਰਵੀ ਦੇ ਰਿਸ਼ਤੇ ਬਾਰੇ ਕੁਝ ਸਾਨੂੰ ਜਾਣਕਾਰੀ ਦੇਵੇ, ਤਾਂ ਜੋ ਸਾਨੂੰ ਵੀ ਕੁਝ ਪਤਾ ਲੱਗੇ ਵੀ ਇਹ ਅਲੱਗ-ਅਲੱਗ ਕਿਉਂ ਰਹਿੰਦੇ ਹਨ ਅਤੇ ਮਹਿਕ ਕਿਸੇ ਦੇ ਘਰੇ ਕਿਉਂ ਰਹਿੰਦੀ ਹੈ ਅਤੇ ਇਹਨਾਂ ਨੇ ਆਪਣਾ ਚੈਨਲ ਅਲੱਗ-ਅਲੱਗ ਕਿਉਂ ਬਣਾਇਆ ਹੈ।